ਪੰਜਾਬ ਦੇ ਗਿਣਵੇਂ ਚੁਣਵੇਂ ਸਕੂਲਾਂ ਵਿੱਚੋਂ ਪਹਿਲੀ ਕਤਾਰ ਤੇ ਆਉਂਦਾ ਹੈ ਨਾਭਾ ਬਲਾਕ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਥੂਹੀ। ਦੱਸ ਦਈਏ ਕਿ ਇਸ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵੱਲ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ ਅਤੇ ਇਸ ਸਕੂਲ ਦੇ ਨੈਸ਼ਨਲ ਅਵਾਰਡੀ ਅਧਿਆਪਕ ਹਰਿੰਦਰ ਗਰੇਵਾਲ ਦੀ ਅਣਥੱਕ ਮਿਹਨਤ ਦੇ ਚਲਦਿਆਂ ਸਕੂਲ ਅੱਜ ਵੱਡੀਆਂ ਉਪਲਬਧੀਆਂ ਨੂੰ ਛੂਹ ਰਿਹਾ ਹੈ ਅਤੇ ਸਕੂਲ ਦੇ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਜਸਵੀਰ ਸਿੰਘ ਜੱਸੀ ਸੋਹੀਆਵਾਲਾ ਵੱਲੋਂ ਸਕੂਲ ਦਾ ਦੌਰਾ ਕੀਤਾ ਗਿਆ ਅਤੇ ਅਧਿਆਪਕ ਹਰਿੰਦਰ ਗਰੇਵਾਲ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦਿੱਤੀ ਗਈ। ਇਸ ਮੌਕੇ ਤੇ ਕੀਰਤ ਸ਼ਰਮਾ ਨੇ ਕਿਹਾ ਕਿ ਮੈਂ ਆਸਟ੍ਰੇਲੀਆ ਵਿਖੇ ਰਹਿੰਦਾ ਸੀ ਅਤੇ ਹੁਣ ਮੈਂ ਪੜ੍ਹਾਈ ਸਰਕਾਰੀ ਸਕੂਲ ਦੇ ਵਿੱਚ ਸ਼ੁਰੂ ਕੀਤੀ ਹੈ, ਕਿਉਂਕਿ ਇਹ ਸਕੂਲ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਕਾਫੀ ਅੱਗੇ ਹੈ।
ਆਏ ਤੁਸੀਂ ਇੱਥੇ, ਇਹ ਸਕੂਲ ਦਾ ਕੰਪੈਰੀਜ਼ਨ ਉੱਥੇ ਨਾਲ ਕਿਵੇਂ?
ਇਹ ਬਹੁਤ ਵਧੀਆ ਸਕੂਲ ਆ। ਉਹਦੇ ਨਾਲ ਉੱਥੇ ਪੜ੍ਹਾਈ ਘੱਟ ਹੁੰਦੀ ਸੀਗੀ, ਇੱਥੇ ਜ਼ਿਆਦਾ ਹੁੰਦੀ ਆ।
ਨਹੀਂ, ਆਸਟ੍ਰੇਲੀਆ 'ਚ ਘੱਟ ਹੁੰਦੀ ਸੀ?
ਹਾਂਜੀ।
ਇੱਥੇ?
ਇੱਥੇ ਜ਼ਿਆਦਾ ਹੁੰਦੀ ਆ। ਉਰੇ ਬਹੁਤ ਵਧੀਆ ਪੜ੍ਹਾਈ ਆ।
ਹੋਰ ਤੁਹਾਨੂੰ ਕਿਹੜੀਆਂ ਚੀਜ਼ਾਂ ਇੱਥੇ ਵਧੀਆ ਲੱਗੀਆਂ?
ਉਰੇ ਸਕੂਲ ਵਧੀਆ, ਨੇਚਰ ਵਧੀਆ, ਉਰੇ ਸਪੋਰਟਸ ਵਧੀਆ, ਬੱਚੇ ਵਧੀਆ ਨੇ, ਟੀਚਰਸ ਵਧੀਆ ਨੇ, ਸਾਰਾ ਸਭ ਵਧੀਆ ਉਰੇ।
ਹੂੰ।
ਉਹਨਾਂ ਨੂੰ ਦਿੰਦਾ ਕਿ ਉਹ ਤੁਸੀਂ ਇੱਧਰ ਆਓ, ਇੱਥੇ ਪੜ੍ਹੋ, ਇਹ ਬਹੁਤ ਵਧੀਆ ਸਕੂਲ ਹੈ। ਲਾਓ ਪੰਜਾਬੀ ਸਿੱਖੋ ਔਰ ਅਲੱਗ ਲੈਂਗੁਏਜ ਸਿੱਖੋ।
ਅੱਛਾ। ਕੀ ਕਰਾਉਂਦੇ ਆ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਇੱਥੇ?
ਇੱਥੇ ਪਹਿਲਾਂ ਤਾਂ ਟੂ ਵਜੇ ਤੱਕ ਪੜ੍ਹਾਈ ਹੁੰਦੀ ਆ, ਉਦੋਂ ਬਾਅਦ 'ਚ ਫਿਰ ਦੋ ਘੰਟੇ ਦਾ ਰੈਸਟ ਮਿਲਦਾ। ਫਿਰ ਬਾਅਦ 'ਚ ਅਸੀਂ ਹੋਕੀ ਖੇਲਣ ਜਾਂਦੇ ਹਾਂ। ਕਈ ਬੱਚੇ ਹੋਕੀ ਖੇਡਦੇ ਨੇ, ਕਈ ਬੱਚੇ ਕਬੱਡੀ ਖੇਡਦੇ ਨੇ। ਮੈਂ ਹੋਕੀ ਵਿੱਚ ਲੱਗਿਆ ਹੋਇਆ।
ਅੱਛਾ।
ਇਸ ਮੌਕੇ ਤੇ ਸਕੂਲ ਦੇ ਵਿਦਿਆਰਥੀਆਂ ਨੇ ਕਿਹਾ ਕਿ ਇਸ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਹੈ ਤੇ ਇਹ ਸਹੂਲਤ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਹੈ, ਜਿਸ ਕਰਕੇ ਅਸੀਂ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਵਧੀਆ ਪ੍ਰਦਰਸ਼ਨ ਕਰ ਰਹੇ ਹਾਂ।
ਕੀ ਪੜ੍ਹਦੇ ਹੋ ਅੱਜ ਕੱਲ੍ਹ?
ਮੇਰਾ ਨਾਮ ਅਮਨਨੀਤ ਕੌਰ ਹੈ ਅਤੇ ਮੈਂ ਥੂਈ ਪਿੰਡ ਦੇ ਸਰਕਾਰੀ ਹਾਈ ਸਕੂਲ ਥੂਈ ਵਿੱਚ ਪੜ੍ਹਦੀ ਹਾਂ।
ਕਿਉਂਕਿ ਅੱਜ ਕੱਲ੍ਹ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਤਰੱਕੀ ਕਰ ਰਹੇ ਨੇ। ਜੋ ਸਰਕਾਰੀ ਸਕੂਲ 'ਚ ਪ੍ਰੋਵਾਈਡ ਕਰਿਆ ਜਾ ਰਿਹਾ, ਉਹ ਯਾਨੀ ਕਿ ਪ੍ਰਾਈਵੇਟ 'ਚ ਨਹੀਂ ਮਿਲਦਾ ਹੈਗਾ। ਇੱਥੇ ਸਮਾਰਟ ਲੈਬਸ ਨੇ, ਸਮਾਰਟ ਲਾਇਬ੍ਰੇਰੀ ਹੈ, ਇੰਡੋਰ ਕਬੱਡੀ ਸਟੇਡੀਅਮ ਹੈ। ਸਪੋਰਟਸ, ਸਪੈਸ਼ਲੀ ਸਪੋਰਟਸ 'ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਂਦਾ ਅਤੇ ਸਟੱਡੀਜ਼ 'ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਂਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਯਾਨੀ ਕਿ ਕਲਾਸਿਸ ਲੱਗਦੀਆਂ ਰਹਿੰਦੀ ਹੈ। ਇਹ ਸਭ ਕੁਛ ਪ੍ਰਾਈਵੇਟ ਸਕੂਲ 'ਚ ਨਹੀਂ ਹੁੰਦਾ ਹੈਗਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸਕੂਲ ਖੁੱਲ੍ਹਦਾ ਹੈ?
ਸਵੇਰੇ ਸਾਢੇ ਪੰਜ ਤੋਂ ਸ਼ਾਮ ਦੇ ਅੱਠ ਵਜੇ ਤੱਕ ਚੱਲਦਾ।
ਕੀ ਬੈਸਟ ਲੱਗਿਆ ਤੁਹਾਨੂੰ ਇੱਥੇ ਦਾ?
ਇੱਥੇ ਦੀ ਮੈਨੂੰ ਜ਼ਿਆਦਾ ਬੈਸਟ ਸਾਡਾ ਸਪੋਰਟਸ ਲੱਗਿਆ ਅਤੇ ਸਟੱਡੀਜ਼ ਤਾਂ ਬਹੁਤ ਜ਼ਿਆਦਾ ਬਿਹਤਰ ਹੈ। ਪ੍ਰਾਈਵੇਟ ਸਕੂਲਾਂ 'ਚ ਕਿਆ ਹੁੰਦਾ ਹੈਗਾ, ਜਿਹੜੀ ਸਪੋਰਟਸ 'ਤੇ ਨਾ ਧਿਆਨ ਨਹੀਂ ਦਿੱਤਾ ਜਾਂਦਾ, ਨਾ ਸਟੱਡੀਜ਼ 'ਤੇ ਧਿਆਨ ਦਿੱਤਾ ਜਾਂਦਾ ਗਾ। ਉਰੇ ਉਰੇ ਦਾ ਯਾਨੀ ਕਿ ਫੰਡਾ ਇਹ ਹੈਗਾ, ਜੇ ਜਿਹੜਾ ਬੱਚਾ ਸਪੋਰਟਸ 'ਚ ਵਧੀਆ, ਉਹ ਬੱਚਾ ਸਟੱਡੀਜ਼ 'ਚ ਵੀ ਆਪਣੇ ਆਪ ਵਧੀਆ ਹੋਵੇਗਾ।
ਕੀ ਸੁਪਨਾ ਤੁਹਾਡਾ?
ਮੈਂ ਹਾਕੀ 'ਚ ਓਲੰਪੀਆਡ ਬਣਨਾ ਚਾਹੁੰਦੀ ਹਾਂ ਅਤੇ ਇੰਡੀਆ ਟੀਮ ਲਈ ਖੇਡਣਾ ਚਾਹੁੰਦੀ ਹਾਂ।
ਇਸ ਮੌਕੇ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਜੱਸੀ ਸੋਹੀਆਵਾਲਾ ਨੇ ਕਿਹਾ ਕਿ ਇਸ ਸਕੂਲ ਦੇ ਅਧਿਆਪਕ ਕਿਉਂ ਨੈਸ਼ਨਲ ਅਵਾਰਡੀ ਹਨ। ਦੱਸ ਦਈਏ ਕਿ ਹਰਿੰਦਰ ਗਰੇਵਾਲ ਦੇ ਵੱਲੋਂ ਅਣਥੱਕ ਮਿਹਨਤ ਸਕੂਲ ਦੇ ਲਈ ਕੀਤੀ ਜਾ ਰਹੀ ਹੈ, ਜਿਸ ਦਾ ਨਤੀਜਾ ਅੱਜ ਸਾਰਿਆਂ ਦੇ ਸਾਹਮਣੇ ਹੈ। ਇਸ ਮੌਕੇ ਤੇ ਸਕੂਲ ਦੇ ਅਧਿਆਪਕ ਨੈਸ਼ਨਲ ਅਵਾਰਡੀ ਹਰਿੰਦਰ ਸਿੰਘ ਗਰੇਵਾਲ ਨੇ ਕਿਹਾ ਕਿ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਟੇਟ ਪਾਰਟੀ ਅਤੇ ਨੈਸ਼ਨਲ ਅਵਾਰਡੀਆਂ ਨੂੰ ਰਿਟਾਇਰਮੈਂਟ ਦੇ ਵਿੱਚੋਂ ਦੋ ਸਾਲ ਦਾ ਵਾਅਦਾ ਕੀਤਾ ਗਿਆ, ਕਿਉਂਕਿ ਅਜੇ ਤੱਕ ਕਿਸੇ ਵੀ ਸਰਕਾਰ ਨੇ ਨੈਸ਼ਨਲ ਅਵਾਰਡੀ ਅਤੇ ਸਟੇਟ ਅਵਾਰਡੀ ਅਧਿਆਪਕਾਂ ਨੂੰ ਉਤਸ਼ਾਹਿਤ ਨਹੀਂ ਕੀਤਾ।
ਦੇਖੋ ਜੀ, ਅੱਜ ਨਾਭਾ ਹਲਕੇ ਦੇ ਵਿੱਚ ਪਿੰਡ ਥੂਹੀ ਵਿਖੇ ਜਿਹੜਾ ਸਰਕਾਰੀ ਹਾਈ ਸਕੂਲ ਆ, ਦੇਖਣ ਦਾ ਮੌਕਾ ਮਿਲਿਆ ਤੇ ਸੁਣਦੇ ਰਹਿੰਦੇ ਸੀ ਕਿ ਸਕੂਲ ਬਹੁਤ ਵਧੀਆ ਬਣਿਆ ਹੋਇਆ, ਪਰ ਅੱਜ ਦੇਖ ਕੇ ਪਤਾ ਲੱਗਿਆ ਕਿ ਵਾਕਿਆ ਹੀ ਪ੍ਰਾਈਵੇਟ ਸਕੂਲਾਂ ਨੂੰ ਜਿਹੜਾ ਇਹ ਮਾਤ ਪਾ ਰਿਹਾ ਸਕੂਲ ਆ। ਤੇ ਇੱਥੇ ਹਰ ਜਿਹੜੀ ਸਹੂਲਤ ਆ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਪੜ੍ਹਨ ਲਈ, ਪੜ੍ਹਾਈ, ਖੇਡਣ ਲਈ ਗਰਾਊਂਡ ਤੇ ਹਰ ਇੱਕ ਜਿਹੜੀ ਸਹੂਲਤ ਦਿੱਤੀ ਹੋਈ ਆ। ਤੇ ਮੈਂ ਵਧਾਈ ਦਿੰਦਾ ਸਾਡੇ ਸਕੂਲ ਦੇ ਮੁਖੀ ਸਾਡੀ ਭੈਣ ਪਰਮਜੀਤ ਕੌਰ ਜੀ ਤੇ ਸਾਡਾ ਵੀਰ ਨੈਸ਼ਨਲ ਅਵਾਰਡੀ ਹਰਿੰਦਰ ਸਿੰਘ ਗਰੇਵਾਲ ਤੇ ਸਮੁੱਚੇ ਸਟਾਫ ਨੂੰ, ਕਿਉਂਕਿ ਸਮੁੱਚਾ ਸਟਾਫ ਆ, ਜੇ ਇੱਕ ਟੀਮ ਵਰਕ ਹੋ ਕੇ ਕੰਮ ਹੁੰਦੇ ਨੇ ਤੇ ਸਮੁੱਚਾ ਸਟਾਫ ਦਿਨ ਰਾਤ ਮਿਹਨਤ ਕਰਦੇ ਆ, ਕਿਉਂਕਿ ਹਰਿੰਦਰ ਵੀਰ ਹੋਣੀ ਸਵੇਰੇ ਸਾਜਰੇ ਪੰਜ ਵਜੇ ਆ ਕੇ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਜਾਂਦੇ ਆ, ਉਹਨਾਂ ਨੂੰ ਜਾਣਕਾਰੀ ਦਿੰਦੇ ਆ ਕਿਵੇਂ ਸਾਨੂੰ ਖੇਡਣਾ ਚਾਹੀਦਾ, ਕਿਵੇਂ ਪੜ੍ਹਾਈ ਕਰਨੀ ਚਾਹੀਦੀ ਹੈ। ਤੇ ਮੈਂ ਦੁਬਾਰਾ ਫਿਰ ਸਮੁੱਚੇ ਸਟਾਫ ਨੂੰ ਵਧਾਈ ਦਿੰਦਾ। ਤੇ ਪੰਜਾਬ ਸਰਕਾਰ ਸਿੱਖਿਆ ਨੂੰ ਲੈ ਕੇ ਕਾਫੀ ਚਿੰਤਤ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਕਰਨ ਜਾ ਰਹੀ ਆ। ਨਵੇਂ ਸਕੂਲਾਂ ਬਣਾਏ ਜਾ ਰਹੇ ਨੇ ਵਧੀਆ, ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚਿਆਂ ਨੂੰ ਹਰ ਇੱਕ ਜਿਹੜੀ ਸਹੂਲਤ ਆ ਉਹ ਦਿੱਤੀ ਜਾਣੀ ਆ। ਦੇਖੋ, ਇਕੱਲੇ ਅੰਗਰੇਜ਼ੀ ਸਕੂਲਾਂ 'ਚ ਨਹੀਂ ਆ ਰਹੇ ਇੱਥੇ ਬੱਚੇ ਪੜ੍ਹ ਪੜ੍ਹਨ ਲਈ, ਤੇ ਵਿਦੇਸ਼ਾਂ ਦੇ ਵਿੱਚੋਂ ਵੀ ਆ ਰਹੇ ਨੇ। ਅੱਜ ਆਸਟ੍ਰੇਲੀਆ ਦੇ ਵਿੱਚੋਂ ਇੱਕ ਬੱਚੇ ਨੇ ਐਡਮਿਸ਼ਨ ਲਈ ਹੈ ਇੱਥੇ ਆ ਕੇ, ਕਿਉਂਕਿ ਇਹ ਜਿਹੜਾ ਸਕੂਲ ਆ ਪੰਜਾਬ ਦੇ ਵਿੱਚੋਂ ਪਹਿਲਾ ਸਕੂਲ ਆ ਜਿਹੜਾ ਇੰਨੇ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ। ਕਿਉਂਕਿ
ਅ, ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਨੇ ਅੱਜ ਸਾਡਾ ਸਕੂਲ ਵਿਜ਼ਿਟ ਕੀਤਾ ਤੇ ਸਾਰੀ ਸਮੁੱਚੀ ਟੀਮ ਨੂੰ, ਹੈਡ ਮੈਮ ਨੂੰ ਤੇ ਸਮੁੱਚੀ ਟੀਮ ਨੂੰ ਉਹਨਾਂ ਨੇ ਐਪਰੀਸ਼ੀਏਟ ਕਰਿਆ ਤੇ ਸਾਰੇ ਕੰਮ ਨੂੰ ਐਪਰੀਸ਼ੀਏਟ ਕਰਿਆ ਤੇ ਅਸੀਂ ਸਾਰੇ ਬਹੁਤ ਹੀ ਉਹਨਾਂ ਦਾ ਧੰਨਵਾਦੀ ਹਾਂ ਅਤੇ ਬੜੇ ਖੁਸ਼ ਹਾਂ ਅਸੀਂ ਵੀ ਉਹ ਸਾਡੇ ਕੰਮ ਨੂੰ ਐਪਰੀਸ਼ੀਏਟ ਕਰਕੇ ਗਏ ਨੇ। ਅਤੇ ਅਸੀਂ ਇੱਥੇ ਦੱਸਣਾ ਚਾਹਾਂਗੇ ਜੀ ਵੀ ਗੌਰਮੈਂਟ ਆਫ ਪੰਜਾਬ ਦਾ ਬਹੁਤ ਵੱਡਾ ਇੱਕ ਉਪਰਾਲਾ ਜੀ, ਜਿਨ੍ਹਾਂ ਨੇ ਅੱਜ ਤੱਕ ਜਿਹੜੇ ਅਵਾਰਡੀ ਅਧਿਆਪਕ ਨੇ ਉਹਨਾਂ ਨੂੰ ਇਗਨੋਰ ਕੀਤਾ ਗਿਆ ਅਤੇ ਗੌਰਮੈਂਟ ਨੇ ਆਪਣੇ ਬਹੁਤ ਸਾਡੇ ਸਤਿਕਾਰਯੋਗ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ ਨੇ ਅਤੇ ਬਹੁਤ ਅੱਛਾ ਡਿਸੀਜ਼ਨ ਲੈਂਦੇ ਹੋਏ ਮਤਲਬ ਕਿ ਦੋ ਸਾਲ ਦਾ ਵਾਧਾ ਅਧਿਆਪਕਾਂ ਨੂੰ ਦਿੱਤਾ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ ਅਤੇ ਜੋ ਅਧਿਆਪਕਾਂ ਦੇ ਲਈ ਕਰਿਆ ਜਾ ਰਿਹਾ। ਅਤੇ ਹੁਣ ਤੁਸੀਂ ਦੇਖ ਹੀ ਰਹੇ ਹੋ, ਸਾਡੇ ਸਤਿਕਾਰਯੋਗ ਮੰਤਰੀ ਜੀ ਉਹ ਜ਼ਿਲ੍ਹੇ ਵਾਈਜ਼ ਵੱਖ-ਵੱਖ ਸਕੂਲਾਂ ਦਾ ਦੌਰਾ ਕਰ ਰਹੇ ਨੇ ਅਤੇ ਉਹ ਖੁਦ ਕਹਿ ਰਹੇ ਨੇ ਵੀ ਮੈਂ ਸਕੂਲਾਂ ਦਾ ਦੌਰਾ ਕਰਕੇ ਵੀ ਅਧਿਆਪਕਾਂ ਦੇ ਸੁਝਾਅ ਲੈ ਕੇ ਜਿਹੜੀਆਂ ਨਵੀਆਂ ਚੀਜ਼ਾਂ ਨੇ ਉਹਨਾਂ ਨੂੰ ਆਪਣੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਇੰਪਲੀਮੈਂਟ ਕਰਾਂਗੇ ਅਤੇ ਜਿੱਦਾਂ ਅਸੀਂ ਇਸ ਸਕੂਲ ਨੂੰ ਬਣਾਇਆ ਉਸ ਤਰੀਕੇ ਨਾਲ, ਉਸ ਤਰਜ਼ ਦੇ ਉੱਤੇ ਵੀ ਪੂਰੇ ਪੰਜਾਬ ਦੇ ਜਿਹੜੇ ਸਕੂਲ ਨੇ ਉਸ ਤਰਜ਼ ਦੇ ਉੱਤੇ ਬਣਾਏ ਜਾਣਗੇ ਜੀ। ਅਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਰਕਾਰ ਦਾ ਅਤੇ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।